ਸਵਾਗਤ ਹੈ। ਤੇ ਅੱਜ ਨਾ ਆਪਾਂ ਬਾਈ ਮਾਨਸਾ ਦੇ ਵਿੱਚ ਸ਼ਾਰਦਾ ਕਲੈਕਸ਼ਨ ਵਾਲੇ ਦੇ ਪਹੁੰਚੇ ਹੋਏ ਆ। ਇਹ ਮੇ ਵੀਡੀਓ ਜਿਹੜੀ ਮੇਰੀਆਂ ਸਪੈਸ਼ਲ ਭੈਣਾਂ ਵਾਸਤੇ ਆ। ਇਹਨਾਂ ਨੇ ਬਾ- ਆਪਣੀ ਜਿਹੜੀ ਤਰੀਕ ਹੈ, ਅੱਜ ਬਾਈ ਤਰੀਕ ਹੈ, ਗਿਆਰ੍ਹਵਾਂ ਮਹੀਨਾ, ਤੇ ਇਹਨਾਂ ਨੇ ਸੂਟਾਂ ਦੇ ਉੱਤੇ ਸੇਲ ਲਾਈ ਹੋਈ ਹੈ ਜਿਹੜੇ ਕਢਾਈ ਕੀਤੇ ਹੋਏ ਆ। ਤੇ ਬਾਕੀ ਬਾਈ ਹੋਰਾਂ ਨਾਲ ਪੁੱਛਦੇ ਆ ਅੱਗੇ ਕੀ ਗੱਲਬਾਤ ਹੈ। ਹਫਤੇ ਦੀ ਸੇਲ ਆ ਪੂਰੀ, ਪੰਜਾਹ ਪਰਸੈਂਟ ਡਿਸਕਾਊਂਟ ਦੇ ਉੱਤੇ ਦੇ ਰਹੇ ਆ ਬਾਈ ਹੋਰੀ। ਤੇ ਬਾਕੀ ਆਜੋ ਬਾਈ ਹੋਰਾਂ ਨੂੰ ਅੱਗੇ ਜਾ ਕੇ ਪੁੱਛਦੇ ਆ। ਹੋ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਸਰ, ਕੀ ਹਾਲ ਹੈ ਜੀ?
ਬਸ ਵਧੀਆ। ਆਪਾਂ ਬਾਈ ਜਿਹੜੀ ਸੇਲ ਲਾਈ ਹੈ, ਕੀ ਚੀਜ਼ ਤੇ ਲਾਈ ਹੈ?
ਸਰ, ਉਹ ਆਪਾਂ ਸੇਲ ਲਗਾਈ ਹੈ ਵਰਕ ਵਾਲੇ ਸੂਟਾਂ ਦੀ। ਇਸ ਟਾਈਪ ਦੇ ਆਰਟੀਕਲ ਹੁੰਦੇ ਆ ਜੀ ਆਪਣੇ ਕੋਲੇ।
ਵਰਕ ਵਾਲੇ ਸੂਟਾਂ ਠੀਕ ਹੈ ਜੀ।
ਇਹ 'ਚ ਕੋਈ ਸਿੰਗਲ ਰਹਿ ਗਿਆ ਜਾਂ ਦੋ ਪੀਸ ਰਹਿ ਗਏ, ਤਿੰਨ ਰਹਿ ਗਏ, ਇਸ ਟਾਈਪ ਦੇ ਪੀਸ ਹੈਗੇ ਆ।
ਠੀਕ ਹੈ ਜੀ।
ਵੀ ਇਹਨਾਂ ਦਾ ਪੰਜਾਹ ਪਰਸੈਂਟ ਆਫ ਕੀਤਾ ਹੈਗਾ।
ਪੰਜਾਹ ਪਰਸੈਂਟ ਆਊਟ ਆ ਸਿਰਫ ਇੱਕ ਹਫਤੇ ਵਾਸਤੇ
ਇੱਕ- ਇੱਕ ਹਫਤੇ ਲਈ। ਡੇਟ ਨੋਟ ਕਰ ਲਓ, ਬਾਈ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ।
ਤੀਹ ਤਰੀਕ ਤੱਕ।
ਬਾਈ ਗਿਆਰਾਂ, ਤੀਹ ਗਿਆਰਾਂ ਲਾਸਟ ਰਹੂਗੀ ਜੀ ਆਪਣੀ। ਬਿਲਕੁਲ ਡਿਜ਼ਾਈਨਿੰਗ ਬਹੁਤ ਸੋਹਣੀ ਹੋਊਗੀ, ਸਾਰਾ ਹੈਂਡ ਵਰਕ ਰਹੇਗਾ ਪੀਸਾਂ 'ਚ।
ਤੇ ਆਪਾਂ ਬਾਈ
ਬਾਕੀ ਇਹ ਤਾਂ ਰਹਿ ਗਏ ਲੈਸ ਵਾਲੀ ਆਈਟਮਾਂ ਸਰ। ਇਸ ਤੋਂ ਇਲਾਵਾ ਆਪਣੇ ਕੋਲੇ ਫੈਂਸੀ ਆਈਟਮਾਂ ਬਹੁਤ ਸੋਹਣੀਆਂ ਹੁੰਦੀਆਂ, ਜਿਵੇਂ ਐਦਾਂ ਦਾ ਕੁਝ ਇਸ ਟਾਈਪ ਦੇ ਲਹਿੰਗੇ ਹੁੰਦੇ ਆ, ਬਹੁਤ ਪਿਆਰੇ ਆਰਟੀਕਲ ਰਹਿਣਗੇ ਜੀ। ਨਾਲ ਦੁਪੱਟਾ, ਬਲਾਊਜ਼ ਸਾਰਾ ਕੁਝ ਕੰਪਲੀਟ ਹੁੰਦਾ ਸੀ।
ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਗਾਊਨ, ਲਹਿੰਗਾ ਚੋਲੀ, ਸ਼ਰਾਰਾ ਗਰਾਰਾ ਸੂਟ।
ਵੀ ਮੈਰਿਜ ਦਾ ਆ ਰਿਹਾ, ਕਾਂਸਟੇਬਲ ਚੱਲ ਰਿਹਾ, ਮੈਰਿਜ ਦਾ ਚੱਲ ਰਿਹਾ, ਵੀ ਕਈ ਵਾਰੀ ਲੋੜ ਹੁੰਦੀ ਹੈ ਬਣਾਉਣ ਦੀ ਹਨਾ, ਲੇ- ਦਿੱਕਤ ਆਉਂਦੀ ਹੈ।
ਹਾਂ
ਇਹਦੇ ਵਿੱਚ ਕੋਈ ਦਿੱਕਤ ਨਹੀਂ, ਬਣੀ ਬਣਾਈ Ready-made ਹੈ।
ਇਹ ਰੈਡੀਮੇਡ ਆਈਟਮਾਂ ਹੁੰਦੀ ਹੈ ਸਰ, ਤੁਹਾਡੀ ਟਾਈਮ ਦੀ ਬਚਤ ਹੈਗੀ ਹੈ। ਆਓ ਤੇ ਵੀਅਰ ਕਰਕੇ ਲੈ ਜਾਓ।
ਲੈ ਜਾਓ।
ਇਹ ਇਦਾਂ ਦੀ ਆਈਟਮ ਹੈ। ਇੱਕ ਅੱਧਾ ਤੁਹਾਨੂੰ ਸ਼ਰਾਰਾ ਗਰਾਰਾ ਸੂਟ ਚੈੱਕ ਕਰਾ ਦਿੰਦੇ ਹਾਂ ਅਸੀਂ। ਜਿਵੇਂ ਇਸ ਟਾਈਪ ਦੇ ਫਰੋਕ ਸੂਟ ਆਉਂਦੇ ਆ, ਪਲਾਜ਼ੋ ਸੂਟ ਆਉਂਦੇ ਆ, ਇਦਾਂ ਦਾ ਸਾਰਾ ਕੁਝ ਆਪਣੇ ਕੋਲੇ ਹੁੰਦਾ ਨਾਲ ਇਹਦੇ ਦੁਪੱਟਾ ਰਹੇਗਾ, ਪੈਂਟ ਪਲਾਜ਼ੋ ਰਹੇਗਾ।
ਠੀਕ ਹੈ ਜੀ। ਤੇ ਮੇਰੀਆਂ ਭੈਣਾਂ ਨੂੰ ਫੇਰ ਦੱਸ ਰਹੇ ਹਾਂ, ਜਿਹੜੀ ਪੰਜਾਹ ਪਰਸੈਂਟ ਆਫ ਆ ਨਾ, ਉਹ ਸਿਰਫ ਆਪਣੇ ਸੂਟਾਂ ਦੇ ਉੱਤੇ ਹੈ, ਇਹਨਾਂ ਦੇ ਉੱਤੇ ਹੈ ਸਿਰਫ। ਠੀਕ ਹੈ। ਆ ਤੁਸੀਂ ਦੇਖ ਸਕਦੇ ਹੋ, ਇੱਦਾਂ ਇਹ ਕਢਾਈ ਵਾਲੇ ਆ।
ਇਦਾਂ ਦੇ ਸੂਟ ਹੋਣਗੇ ਜੀ।
ਇਹਨਾਂ ਦੇ ਉੱਤੇ ਪੰਜਾਹ ਪਰਸੈਂਟ ਡਿਸਕਾਊਂਟ ਆ, ਮੰਨ ਕੇ ਪੰਜਾਬੀ ਦੇ ਵਿੱਚ ਪੰਜਾਹ ਪਰਸੈਂਟ ਡਿਸਕਾਊਂਟ ਹੈ।
ਕੋਈ ਇਹ ਚ ਸੱਤ ਸੌ ਦਾ ਪੈਂਦਾ, ਕੋਈ ਪੰਜ ਸੌ ਦਾ ਪੈਂਦਾ, ਕੋਈ ਹਜ਼ਾਰ, ਪੰਦਰਾਂ ਸੌ।
ਠੀਕ ਹੈ, ਮਤਲਬ ਬਹੁਤ ਘੱਟ ਰੇਟਾਂ 'ਚ ਪੈ ਰਹੇ ਆ
ਹਾਂ ਵੀ ਇਹ ਸਾਰੇ ਇਸ ਟਾਈਪ ਦੇ ਰੇਂਜ ਦੀ ਆਈਟਮ ਹੈਗੀ ਹੈ ਜੀ।
ਬਾਕੀ ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦੇ ਰੱਖਿਆ ਹੈਗਾ, ਤੁਹਾਨੂੰ ਸ਼ਾਪ ਦੱਸਤੀ ਕਿੱਥੇ ਹੈ, ਤੇ ਜਲਦੀ ਤੋਂ ਜਲਦੀ ਕੰਟੈਕਟ ਕਰ ਸਕਦੇ ਹੋ ਤੇ ਜਲਦੀ ਤੋਂ ਜਲਦੀ ਆਜੋ ਬਾਈ ਹੋਰਾਂ ਕੋਲ।